ਜਿਹੜੀਆਂ ਜਿਹੜੀਆਂ ਔਰਤਾਂ sir te chunni ਲੈਂਦੀਆਂ ਨੇ, ਉਹਨਾਂ ਵਿੱਚ ਹੁੰਦੇ ਨੇ ਆਹ ਖਾਸ ਗੁਣ। ਬਹੁਤ ਹੀ ਜ਼ਿਆਦਾ ਉਹਨਾਂ ਵਿੱਚ ਖਾਸ ਗੱਲਾਂ ਹੁੰਦੀਆਂ ਨੇ, ਜਿਹੜੀਆਂ ਔਰਤਾਂ ਹਮੇਸ਼ਾ ਆਪਣੇ ਸਿਰ ਤੇ ਰਿਸ਼ਤੇਦਾਰੀ 'ਚ ਆਉਣ ਜਾਣ ਸਮੇਂ, ਵਿਆਹ ਸ਼ਾਦੀਆਂ 'ਚ ਜਾਂ ਆਮ ਲਾਈਫ ਵਿੱਚ ਚੁੰਨੀ ਸਿਰ ਤੇ ਲੈ ਕੇ ਰੱਖਦੀਆਂ ਨੇ। ਇਹਦਾ ਮਤਲਬ ਇਹ ਨਹੀਂ ਕਿ ਜਿਹੜੀਆਂ ਚੁੰਨੀ ਨਹੀਂ ਲੈਂਦੀਆਂ ਉਹਨਾਂ 'ਚ ਗੁਣ ਹੀ ਨਹੀਂ ਕੋਈ ਹੁੰਦਾ, ਉਹ ਇੱਕ ਅਲੱਗ ਵਿਸ਼ਾ ਹੈ। ਆਪਾਂ ਸਿਰਫ ਅੱਜ ਉਹ ਚੁੰਨੀ ਦੀ ਮਹੱਤਤਾ ਦੀ ਗੱਲ ਕਰਾਂਗੇ, ਕਿਉਂਕਿ ਜੇ ਚੁੰਨੀ ਦੇ ਵਿੱਚ ਗੁਣ ਨਾ ਹੁੰਦੇ ਤਾਂ ਫਿਰ ਕਦੀ ਵੀ ਚੁੰਨੀ ਦੁਕਾਨਾਂ ਤੋਂ ਨਾ ਖਰੀਦੀ ਜਾਂਦੀ। ਕਦੀ ਫੁਲਕਾਰੀਆਂ, ਡੋਰੀਆਂ, ਡੋਰੇ ਜਾਂ ਕਈ ਤਰ੍ਹਾਂ ਦੇ ਹੋਰ ਕੱਪੜੇ ਜਿਹੜੇ ਸਿਰ ਤੇ ਲੈਣ ਵਾਲੇ ਕਦੀ ਨਾ ਖਰੀਦੇ ਵੇਖਦੇ, ਜੇ ਇਹਨਾਂ 'ਚ ਗੁਣ ਨਾ ਹੁੰਦਾ ਤੇ ਕੋਈ ਵੀ ਲੜਕੀ ਨਾ ਸਿਰ ਤੇ ਲੈਂਦੀ। ਤੇ ਹੁਣ ਸਭ ਤੋਂ ਪਹਿਲੀ ਗੱਲ ਇਹ ਕਿ ਚੁੰਨੀ ਜਿਹੜੀ ਆ ਸਿਰ ਤੇ ਲੈਣ ਵਾਲੀਆਂ ਔਰਤਾਂ 'ਚ ਕਿਹੜੇ-ਕਿਹੜੇ ਖਾਸ ਗੁਣ ਹੁੰਦੇ ਨੇ। ਤੁਸੀਂ ਸਭ ਜਾਣਦੇ ਹੋ ਕਿ ਚੁੰਨੀ ਜਿਹੜੀ ਆ ਉਹ ਅਣਖ, ਗੈਰਤ, ਵਿਸ਼ਵਾਸ, ਅਦਬ, ਮਾਣ, ਸਤਿਕਾਰ, ਜ਼ਿੰਮੇਵਾਰੀਆਂ ਦੀ ਅਤੇ ਹੋਰ ਬਹੁਤ ਸਾਰੀਆਂ ਗੱਲਾਂ ਦੀ ਪ੍ਰਤੀਕ ਆ। ਚੁੰਨੀ ਦਾ ਮਹੱਤਤਾ ਸਭ ਤੋਂ ਪਹਿਲਾਂ ਮਾਂ-ਬਾਪ ਹੀ ਆਪਣੇ ਘਰੋਂ ਸਿਖਾ ਕੇ ਤੋਰਦਾ ਕਿ ਧੀਏ, sir te chunni ਹਮੇਸ਼ਾ ਲੈ ਕੇ ਰੱਖੀਂ। ਜੇ ਤੂੰ ਆਪਣੇ ਸਿਰ ਤੇ ਚੁੰਨੀ ਲੈ ਕੇ ਰੱਖੇਂਗੀ ਤੇ ਸਮਝ ਲਾ ਕਿ ਤੂੰ ਆਪਣੇ ਘਰ ਦੀਆਂ ਕਦਰਾਂ ਕੀਮਤਾਂ, ਤੂੰ ਆਪਣੇ ਮਾਂ-ਬਾਪ ਦੀ ਇੱਜ਼ਤ, ਭੈਣ ਭਰਾਵਾਂ ਦਾ ਮਾਨ ਸਨਮਾਨ, ਜਿਸ ਘਰ ਨਾਲ ਤੂੰ ਜੁੜਨਾ ਆ, ਉਸ ਘਰ ਦੀਆਂ ਬਹੁਤ ਸਾਰੀਆਂ ਗੱਲਾਂ ਨੂੰ ਤੂੰ ਢੱਕ ਕੇ ਰੱਖੇਂਗੀ। ਕਹਿਣ ਤੋਂ ਭਾਵ ਕਿ ਉਹਨਾਂ ਨੂੰ ਆਪਣਾ ਹੀ ਸਮਝੇਂਗੀ। ਜੇ ਤੇਰੇ ਸਿਰ ਤੇ ਚੁੰਨੀ ਨਾ ਰਹੀ ਤਾਂ ਫਿਰ ਸਮਝ ਲੈਣਾ ਕਿ ਤੂੰ ਸਾਡੀ ਵੀ ਨਹੀਂ ਰਹਿਣਾ ਤੇ ਉਹਨਾਂ ਦੀ ਵੀ ਨਹੀਂ ਰਹਿਣਾ, ਕਿਉਂਕਿ ਜਦੋਂ ਚੁੰਨੀ ਉੱਡ ਜਾਵੇ ਸਿਰ ਤੋਂ ਤਾਂ ਅਕਸਰ ਇਹ ਕਿਹਾ ਜਾਂਦਾ ਕਿ ਸਿਰ 'ਚ ਘੱਟਾ ਮਿੱਟੀ ਪੈ ਸਕਦਾ, ਸਿਰ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆ ਸਕਦੀਆਂ ਨੇ, ਕਿਉਂਕਿ ਸਿਰ ਢੱਕਣਾ ਵੀ ਇੱਕ ਬੜਾ ਜ਼ਰੂਰੀ ਹੁੰਦਾ ਆ, ਜੇ ਅਸੀਂ ਵਾਤਾਵਰਨ ਮੁਤਾਬਕ ਵੀ ਗੱਲ ਕਰ ਲਈਏ ਤਾਂ। ਹੁਣ ਜਿਹੜੀ ਚੁੰਨੀ ਹੈਗੀ ਆ, ਉਹਦੇ ਨਾਲ ਜਿਹੜੀਆਂ ਔਰਤਾਂ ਨੇ ਆਮ ਜਦੋਂ ਵੀ ਦੁਕਾਨ ਤੇ ਜਾਂਦੀਆਂ ਨੇ, ਜਦੋਂ ਕੱਪੜੇ ਲੈਣ ਜਾਂਦੀਆਂ, ਤਾਂ ਹਮੇਸ਼ਾ ਉਹਨਾਂ ਨੂੰ ਇੱਕ ਦਿਖਾਈ ਜਾਂਦੀ ਆ ਰੰਗ ਬਰੰਗੀ ਚੁੰਨੀ। ਤਾਂ ਉਸ ਚੁੰਨੀ ਵਿੱਚ ਜਿਹੜੇ ਰੰਗ ਹੁੰਦੇ ਨਾ, ਉਹ ਮਨੁੱਖ ਦੀ ਜ਼ਿੰਦਗੀ ਦੇ ਨਾਲ ਬੜਾ ਉਹਨਾਂ ਦਾ ਡੂੰਘਾ ਵੀ ਸੰਬੰਧ ਹੁੰਦਾ। ਜਦੋਂ ਵੀ ਕਿਸੇ ਲੜਕੀ ਦੀ ਸ਼ਾਦੀ ਹੋ ਜਾਂਦੀ ਆ ਤੇ ਮਾਂ-ਬਾਪ ਬੜਿਆਂ ਰੀਝਾਂ ਦੇ ਨਾਲ ਉਹਨੂੰ ਚੁੰਨੀ ਰੰਗਦਾਰ ਲੈ ਕੇ ਦਿੰਦਾ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਰੰਗਦਾਰ ਚੁੰਨੀਆਂ ਜਿੰਨਾ ਚਿਰ ਇਹਦੇ ਸਿਰ ਤੇ ਨੇ, ਇਹਦੀ ਜ਼ਿੰਦਗੀ 'ਚ ਹਮੇਸ਼ਾ ਰੰਗ ਰਹਿਣਗੇ। ਪਿਛਲੇ ਸਮਿਆਂ 'ਚ ਕੀ ਹੁੰਦਾ ਸੀ, ਜਿਸ ਔਰਤ ਦੇ ਚੁੰਨੀ ਦਾ ਰੰਗ ਉੱਡ ਜਾਂਦਾ ਸੀ, ਉਹ ਦੁੱਖ ਜਾਣਦੀਆਂ ਨੇ ਔਰਤਾਂ, ਜਿਸ ਔਰਤ ਦੀ ਚੁੰਨੀ ਚਿੱਟੀ ਹੋ ਜਾਂਦੀ ਸੀ ਤੇ ਸਾਡੇ ਸਮਾਜ 'ਚ ਇੱਕ ਸਿੰਬਲ ਦਿੱਤਾ ਜਾਂਦਾ ਸੀ ਕਿ ਹੁਣ ਇਹਦਾ ਸਿਰ ਦਾ ਸਾਈਂ ਜਿਹੜਾ ਨਹੀਂ ਰਹਿ ਗਿਆ। ਕਹਿਣ ਤੋਂ ਭਾਵ ਕਿ ਉਹਦੀ ਡੈਥ ਹੋ ਗਈ, ਉਹ ਸੰਸਾਰ ਤੋਂ ਚਲੇ ਗਿਆ। ਤੇ ਜਦੋਂ ਉਹਦਾ ਚਲੇ ਗਿਆ ਤਾਂ ਉਹਦੀ ਚੁੰਨੀ ਚਿੱਟੀ ਹੋਣ ਤੋਂ ਭਾਵ ਹੁੰਦਾ ਕਿ ਉਹਦੀ ਜ਼ਿੰਦਗੀ ਚੋਂ ਰੰਗ ਖਤਮ ਹੋ ਗਏ। ਬੇਸ਼ੱਕ ਅੱਜ ਕੁਝ ਲੋਕ ਇਸ ਗੱਲ ਨੂੰ ਨਹੀਂ ਵੀ ਮੰਨਦੇ, ਪਰ ਸੱਚ ਇਹ ਹੈ ਕਿ ਜਿਹੜੇ ਲੋਕ ਦੁੱਖ ਹੰਢਾ ਰਹੇ ਨੇ, ਜਿਨ੍ਹਾਂ ਦਾ ਸਿਰ ਦਾ ਸਾਈਂ ਚਲ ਗਿਆ ਆ, ਉਹ ਜਾਣਦੀਆਂ ਨੇ ਕਿ ਦੁੱਖ ਕਿੰਨੇ ਹੁੰਦੇ ਨੇ, ਇਹ ਕਿੰਨਾ ਮਾੜਾ ਸਮਾਂ ਹੁੰਦਾ ਜ਼ਿੰਦਗੀ ਨੂੰ ਗੁਜ਼ਾਰਨਾ। ਇਸ ਕਰਕੇ ਚੁੰਨੀ ਦੀ ਬਹੁਤ ਜ਼ਿਆਦਾ ਮਹੱਤਤਾ ਹੁੰਦੀ ਆ। ਚੁੰਨੀ ਇਕੱਲਾ ਇਹ ਨਹੀਂ ਹੁੰਦਾ ਕਿ ਸਿਰ ਤੇ ਲੈ ਲਈ ਤੇ ਗੱਲ ਖਤਮ ਹੋ ਗਈ। ਬੇਸ਼ੱਕ ਅੱਜ ਸਾਡੇ ਸਮਾਜ 'ਚ ਬਹੁਤ ਸਾਰੇ ਤਰ੍ਹਾਂ ਦੇ ਕੱਪੜੇ ਆ ਗਏ ਨੇ, ਇੱਥੋਂ ਤੱਕ ਕਿ ਜਿਹੜੀਆਂ ਕਈ ਹੋਰ ਧਰਮ ਦੇ ਲੋਕ ਸਾੜੀ ਵੀ ਲਾਉਂਦੇ ਨੇ, ਉਹ ਵੀ ਸਗੋਂ ਸਾੜੀ ਨੂੰ ਮੋੜ ਕੇ ਸਿਰ ਤੇ ਲੈ ਲੈਂਦੇ ਨੇ, ਉਹਨੂੰ ਵੀ ਚੁੰਨੀ ਦਾ ਰੂਪ ਦਿੰਦੇ ਨੇ ਕਿ ਸਾਡੀ ਚੁੰਨੀ ਆ, ਸਿਰ ਢੱਕ ਕੇ ਰੱਖਦੇ ਨੇ। ਤੇ ਜਿਹੜੀ ਔਰਤ ਸਿਰ ਢੱਕ ਕੇ ਰੱਖਦੀ ਆ, ਉਹਦਾ ਮਾਣ ਵੀ ਬੜਾ ਹੁੰਦਾ, ਉਹਦਾ ਅਦਬ ਵੀ ਬੜਾ ਹੁੰਦਾ, ਉਹਦਾ ਸਤਿਕਾਰ ਵੀ ਬੜਾ ਹੁੰਦਾ।
ਜਿਵੇਂ ਇੱਕ ਮਾਂ-ਬਾਪ ਦਾ ਹੁੰਦਾ ਨਾ ਡਰ ਬੱਚਿਆਂ ਨੂੰ, ਮਾਂ-ਬਾਪ ਆਪਣੇ ਬੱਚਿਆਂ ਨੂੰ ਕਦੀ ਨਫ਼ਰਤ ਥੋੜ੍ਹਾ ਕਰਦੇ, ਕਦੀ ਈਰਖਾ ਥੋੜ੍ਹਾ ਕਰਦੇ, ਉਹ ਹਮੇਸ਼ਾ ਗੁੱਸੇ-ਗੁੱਸੇ ਰਹਿਣਗੇ। ਉਹ ਇੱਕ ਹੀ ਪ੍ਰਤੀਕ ਹੁੰਦਾ ਕਿ ਤੁਹਾਨੂੰ ਡਰ ਪਾਉਣਾ। ਇਸੇ ਤਰ੍ਹਾਂ ਜਿਹੜੀ ਚੁੰਨੀ ਆ, ਇਹ ਵੀ ਇੱਕ ਮਨੁੱਖ ਨੂੰ ਸੁਨੇਹਾ ਦਿੰਦੀ ਆ ਕਿ ਭਈ ਤੇਰੀਆਂ ਜ਼ਿੰਮੇਵਾਰੀਆਂ ਨੇ, ਤੇਰੀਆਂ ਕੁਝ ਨਿਯਮ ਨੇ, ਕੁਝ ਤੇਰੀਆਂ ਕਦਰਾਂ ਕੀਮਤਾਂ ਨੇ, ਕੁਝ ਤੂੰ ਚੰਗਾ ਕਰਕੇ ਜਾਣਾ ਆ। ਇਸ ਕਰਕੇ ਤੁਸੀਂ ਕਦੀ ਵੀ ਵੇਖਣਾ, ਜਿਹੜੀਆਂ ਔਰਤਾਂ ਘਰ ਬਾਹਰ ਜਾਂ ਅੰਦਰ, ਮਤਲਬ ਸਮਾਜਿਕ ਸਮਾਗਮਾਂ ਤੇ ਜਾਂਦੀਆਂ ਨੇ, ਧਾਰਮਿਕ ਸਥਾਨਾਂ ਤੇ ਜਾਂਦੀਆਂ ਨੇ, ਰੂਟੀਨ 'ਚ ਜਾਂਦੀਆਂ ਨੇ, ਜਦੋਂ sir te chunni ਲੈ ਕੇ ਰੱਖਦੀਆਂ ਨੇ ਨਾ, ਉਹਨਾਂ ਦਾ ਇੱਕ ਚਿਹਰੇ ਦਾ ਨੂਰ ਹੀ ਅਲੱਗ ਹੁੰਦਾ ਤੇ ਲੋਕਾਂ ਦਾ ਉਹਨਾਂ ਪ੍ਰਤੀ ਨਜ਼ਰੀਆ ਵੀ ਬੜਾ ਚੰਗਾ ਹੁੰਦਾ। ਲੋਕ ਕਹਿੰਦੇ ਨੇ ਕਿ ਚੰਗੇ ਪਰਿਵਾਰ ਦੀਆਂ, ਸਤਿਕਾਰ ਦੀਆਂ ਨੇ, ਇਹਨਾਂ ਨੂੰ ਕੋਈ ਟਿੱਚਰ ਨਹੀਂ ਕਰਨੀ, ਕੋਈ ਮਜ਼ਾਕ ਨਹੀਂ ਕਰਨਾ, ਇਹਨਾਂ ਦੇ ਮਗਰ ਭੈਣ ਭਰਾ ਹੋਣਗੇ, ਅਣਖੀ ਹੋਣਗੇ, ਗੈਰਤਮੰਦ ਹੋਣਗੇ, ਕਿਤੇ ਐਵੇਂ ਕੱਲ੍ਹ ਨੂੰ ਛਿੱਤਰ ਫੇਰਨਗੇ। ਇਹ ਚੁੰਨੀ ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਇੱਕ ਡਰ ਪੈਦਾ ਕਰਕੇ ਰੱਖਦੀ ਹੈ ਕਿ ਮੇਰੇ ਮਗਰ ਮੇਰੇ ਵੱਡੇ ਵਡੇਰੇ ਜਾਂ ਮੇਰੇ ਆਪਣੇ ਹੈਗੇ ਨੇ, ਕਿਉਂਕਿ ਸਤਿਕਾਰ ਉਹੀ ਕਰੂਗਾ ਨਾ ਜਿਹਨੂੰ ਸਤਿਕਾਰ ਦੀ ਭਾਵਨਾ ਹੋਵੇਗੀ। ਜਿਵੇਂ ਤੁਹਾਡੇ ਵਰਗੇ ਸੱਜਣ ਬੜੀ ਸੋਹਣੀ ਗੱਲ ਕਹਿੰਦੇ ਆ, ਜਿਸ ਪੈਨ ਦੇ ਵਿੱਚ ਜਿਵੇਂ ਦੀ ਸਿਆਹੀ ਹੋਏਗੀ, ਉਹ ਉੱਦਾਂ ਦੀ ਨਿਕਲੂਗੀ ਨਾ, ਦੂਜੇ ਰੰਗ ਦੀ ਕਿੱਦਾਂ ਨਿਕਲ ਜੂਗੀ? ਜਿਸ ਭੈਣ ਦੇ ਸਿਰ ਤੇ ਚੁੰਨੀ ਵਰਗਾ ਮਿੱਠਾ ਜਿਹਾ ਛਾਇਆ ਹੋਏਗਾ, ਇੱਜ਼ਤ ਹੋਏਗੀ, ਮਾਣ ਹੋਵੇਗੀ, ਉਹ ਭੈਣ ਤਾਂ ਹਮੇਸ਼ਾ ਹਰ ਜਗ੍ਹਾ ਤੇ ਇੱਜ਼ਤ ਹੀ ਲੱਭੇਗੀ ਨਾ। ਇੱਕ ਸਾਡੇ ਸਮਾਜ 'ਚ ਬੜੀ ਵੱਡੀ ਗੱਲ ਹੁੰਦੀ ਆ, ਜੇ ਕੋਈ ਔਰਤ ਦੇ ਸਿਰ ਤੇ ਚੁੰਨੀ ਨਾ ਹੋਵੇ, ਮੁਸੀਬਤ 'ਚ ਹੋਵੇ, ਤੇ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚੋਂ ਕੀ ਕਰਦੇ ਨੇ ਲੋਕ, ਆਪਣੀ ਪੱਗ ਹੀ ਭਾਵੇਂ ਪਾੜ ਕੇ ਉਹਨੂੰ ਉਹਦੇ ਸਿਰ ਤੇ ਢੱਕ ਦੇਣਗੇ, ਨਹੀਂ ਧੀਏ, ਨਹੀਂ ਭੈਣੇ, ਅਸੀਂ ਜਿਉਂਦੇ ਹਾਂ। ਕਿਉਂਕਿ sir te chunni ਰੱਖਣ ਦਾ ਮਤਲਬ ਹੁੰਦਾ ਕਿ ਉਹਦੇ ਵਾਲੀ ਵਾਰਸ ਹੈਗੇ ਨੇ, ਇੱਜ਼ਤਾਂ ਵਾਲੇ ਹੈਗੇ ਨੇ। ਤੇ ਉਹ ਬੜੀਆਂ ਕਰਮਾਂ ਭਾਗਾਂ ਵਾਲੀਆਂ ਭੈਣਾਂ ਨੇ ਜਿਹੜੀਆਂ sir te chunni ਲੈ ਕੇ ਰੱਖਦੀਆਂ। ਤੇ ਮੈਂ ਸਮਝਦਾ ਕਿ ਹਰ ਇੱਕ ਨੂੰ ਚੁੰਨੀ ਲੈਣੀ ਚਾਹੀਦੀ ਆ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਜੇ ਮਾਵਾਂ ਤੋਂ ਅਗਾੜੀ ਧੀਆਂ ਨੇ ਸਿੱਖਣੀਆਂ ਹੁੰਦੀਆਂ ਨੇ, ਤੇ ਧੀਆਂ ਤੋਂ ਫਿਰ ਅਗਾੜੀ ਸਮਾਜ ਵਿਚਰਨਾ ਹੁੰਦਾ। ਜੇ ਅਸੀਂ ਘਰੋਂ ਕੁਝ ਚੰਗਾ ਦੇ ਕੇ ਧੀਆਂ ਨੂੰ ਤੋਰਾਂਗੇ, ਧੀਆਂ ਸਾਡੀਆਂ ਸਿੱਖ ਲੈਣਗੀਆਂ, ਤੇ ਕੁਦਰਤੀ ਗੱਲ ਹੈ ਕਿ ਉਹ ਅੱਗੇ ਜ਼ਿੰਦਗੀ 'ਚ ਬਹੁਤ ਸੌਖੀ ਜ਼ਿੰਦਗੀ ਗੁਜ਼ਾਰਨਗੀਆਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਚੁੰਨੀ ਦੀ ਮਹੱਤਤਾ ਜਿਹੜੀ ਆ, ਹੋ ਸਕਦਾ ਇਹਦੋਂ ਵੀ ਵੱਡੀ ਹੋਵੇ, ਪਰ ਮੇਰੇ ਵਰਗਾ ਇਨਸਾਨ ਜਿੰਨੀ ਕੁ ਉਹਦੀ ਸੋਚ ਸਮਝ ਆ, ਓਨੀ ਕੁ ਹੀ ਕਰ ਸਕਦਾ। ਹੋ ਸਕਦਾ ਤੁਹਾਡੇ ਇਹਦੋਂ ਵੀ ਚੰਗੇ ਵਿਚਾਰ ਹੋਣ, ਤੁਸੀਂ ਆਪਣੇ ਜ਼ਰੂਰ ਵਿਚਾਰ ਸਾਂਝੇ ਕਰਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।